ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ Dhilwan ਪਿੰਡ ਦਰਿਆ ਦੇ ਕੰਢੇ ਦੇ ਉੱਤੇ ਆ, ਉਸ ਗੁਰਦੁਆਰੇ ਰਾਮੂ ਕੀ ਪੱਤੀ ਸਭ ਬੀਬੀਆਂ ਭੈਣਾਂ ਰੋਟੀ ਬਣਾ ਰਹੀਆਂ ਆ, ਸਬਜ਼ੀਆਂ ਬਣਾ ਰਹੀਆਂ ਔਰ ਜਿੰਨੇ ਵੀ ਨੌਜਵਾਨ ਬੱਚੇ ਆ, ਸਾਰੇ ਹੀ ਰੰਪ 'ਤੇ ਪਹੁੰਚ ਗਏ ਆ ਕਿ ਉਹਨਾਂ ਨੇ ਉੱਥੇ ਮਿੱਟੀ ਦਾ ਪ੍ਰੋਗਰਾਮ ਬੋਰਿਆਂ ਦਾ ਕਰ ਲਿਆ ਕਿ ਜਿੱਥੋਂ ਜਿੱਥੋਂ ਤਾਈਂ ਸਾਡੀ ਆਵਾਜ਼ ਸੁਣਦੇ ਹੋਣ, ਉੱਥੋਂ ਉੱਥੋਂ ਹੀ ਸਾਰੇ ਵੀ ਇਸ ਕੰਮ ਇਕੱਲਿਆਂ ਦਾ ਨਹੀਂ ਹੈ, ਇਹ ਸਾਰੀ ਸੰਗਤ ਦਾ ਵਾ। ਇਹ ਪਿੰਡ ਵਾਸੀ Dhilwan ਜੋ ਬਿਲਕੁਲ ਨਜ਼ਦੀਕ ਹੈਗਾ ਦਰਿਆ ਦੇ ਕੰਢੇ 'ਤੇ, ਅੱਜ ਬੀਬੀਆਂ ਭੈਣਾਂ ਜੋ ਧੀਆਂ, ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਰੱਖੇ। ਇਹਨਾਂ ਨੇ ਬਹੁਤ ਜ਼ਿਆਦਾ ਵੱਡਾ ਹਰਪ੍ਰੀਤ ਸਿੰਘ ਕਾਲਾ ਜਿੰਦੀ ਪ੍ਰਧਾਨ ਜੋ ਸੁਖਵਿੰਦਰ ਸਾਰੇ ਇਕੱਠੇ ਹੋਏ ਆ ਬਹੁਤ ਜ਼ਿਆਦੇ ਕਿ ਮੈਂ ਗਿਣ ਨਹੀਂ ਸਕਦੀ, ਇੱਕ ਸਰੀਰ ਉੱਦਾਂ ਦਾ, ਪਰ ਵਾਹਿਗੁਰੂ ਇਹਨਾਂ ਨੂੰ ਸ਼ਕਤੀ ਬਖਸ਼ੇ। ਪੁੱਤ ਹੀਰਾ ਬਣਾ ਬਣਾ ਭੇਜੀ ਜਾਂਦਾ ਵਾ। ਸਾਰੀਆਂ ਸੂਰਤਾਂ ਦੂਰ ਦੂਰ ਤਾਈਂ ਪਤਾ ਲੱਗਦਾ, ਦੇਸਾਂ ਵਿਦੇਸਾਂ ਵਿੱਚੋਂ ਫੋਨ ਆਏ ਆ ਕਿ ਪਿੰਡ Dhilwan ਦਰਿਆ ਦਾ ਕੰਢਾ, ਜਿੱਥੇ ਅੱਜ ਸਾਰੀ ਸੰਗਤ ਬੈਠੀ, Dhilwan ਦੇ ਬਾਹਰਲੇ ਬੰਦੇ ਵੀ ਆ ਰਹੇ ਆ। ਉੱਥੇ ਮਿੱਟੀ ਪੈਣ ਡਈ ਆ, ਬੀਬੀਆਂ ਘਰ ਮਿੱਸੀਆਂ ਪ੍ਰਸ਼ਾਦੇ ਪਰ ਦਾਲਾਂ ਬਣਦੀਆਂ ਔਰ ਇਹਨਾਂ ਨੂੰਹਾਂ ਧੀਆਂ ਨੂੰ ਮਹਾਰਾਜ ਬਲ ਬਖਸ਼ੇ।